ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ, ਤੇ ਉਸ ਤੋਂ ਪਹਿਲਾਂ ਇੱਕ ਖਬਰ ਹੈ ਜਿਹੜੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਜਿਹੜਾ ਕਿ ਜੰਮੂ ਕਸ਼ਮੀਰ ਦੇ ਵਿੱਚ ਕੁਝ ਆਤੰਕੀਆਂ ਵੱਲੋਂ ਜਿਹੜਾ ਕਿ ਨਿਰਦੋਸ਼ੀਆਂ ਨੂੰ ਜਿਹੜਾ ਮਾਰਿਆ ਗਿਆ, ਪਰ ਉਸ ਦੇ ਪਿੱਛੇ ਸਾਡੀਆਂ ਗੰਦੀਆਂ ਸਰਕਾਰਾਂ ਨੇ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ ਆ। ਉਹ ਚਾਹੇ ਅਕਾਲੀ ਦਲ ਬਾਦਲ ਧੜਾ ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਮੋਦੀ ਹੋਵੇ, ਅਮਿਤ ਸ਼ਾਹ ਹੋਵੇ ਜਾਂ ਸਾਡੀਆਂ ਹੋਰ ਸਰਕਾਰਾਂ ਹੋਣ, ਜਿਨ੍ਹਾਂ ਦੇ ਮਰੇ ਆ ਉਹਨਾਂ ਨੂੰ ਪਤਾ ਹੁੰਦਾ, ਪਰ ਇਹਨਾਂ ਸਿਆਸੀ ਲੋਕਾਂ ਨੇ ਸਿਰਫ ਇਹਨਾਂ ਨੂੰ ਕੁਰਸੀ ਖਾਤਰ, ਇਹਨਾਂ ਨੂੰ ਕੁਰਸੀ ਪਿਆਰੀ ਆ, ਇਹਨਾਂ ਨੂੰ ਕੋਈ ਦੁੱਖ ਨਹੀਂ ਕਿਸੇ ਦਾ। ਅੱਜ ਰੋਟੀਆਂ ਸੇਕ ਰਹੇ ਆ। ਅੱਜ ਕਈ ਕਹਿੰਦੇ ਉੱਥੇ ਕਿ ਜੀ ਧਰਮ ਪੁੱਛ ਕੇ ਗੋਲੀ ਮਾਰੀ ਗਈ ਆ। ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਤੁਸੀਂ ਵੇਖਿਆ ਉੱਥੇ ਇੱਕ ਛੋਟੇ ਜਿਹੇ ਬੱਚੇ ਤੋਂ ਬਿਆਨ ਦਵਾ ਰਹੇ ਹੋ ਕਿ ਧਰਮ ਪੁੱਛ ਕੇ ਗੋਲੀ ਮਾਰੀ ਗਈ ਆ। ਆਤੰਕੀ ਦਾ ਕੋਈ ਧਰਮ ਨਹੀਂ ਹੁੰਦਾ, ਅੱਤਵਾਦੀ ਦਾ ਕੋਈ ਧਰਮ ਨਹੀਂ ਹੁੰਦਾ, ਤੇ ਨਾ ਹੀ ਕਦੇ ਉਹ ਜਾਤ ਪਾਤ ਪੁੱਛਦੇ ਆ ਤੇ ਨਾ ਹੀ ਕੋਈ ਧਰਮ ਪੁੱਛਦੇ ਆ। ਤੇ ਗੋਲੀ ਨਾ ਹੀ ਕਿਸੇ ਦਾ ਇਹ ਕਹਿੰਦੀ ਆ ਕਿ ਕਿਹੜਾ ਧਰਮ ਆ ਕਿਹੜਾ ਨਹੀਂ ਧਰਮ ਆ। ਸਿਰਫ ਇਹ ਰੋਟੀਆਂ ਬਟੋਰਨ ਦੇ ਖਾਤਰ ਆ, ਸਿਰਫ ਸਿਆਸੀ ਰੋਟੀਆਂ ਸੇਕਣ ਦੇ ਖਾਤਰ ਆ, ਇੱਕ ਹਿੰਦੂ ਮੁਸਲਮਾਨਾਂ ਤੇ ਸਿੱਖਾਂ ਦੇ ਵਿੱਚ ਪਾੜਾ ਪਾਇਆ ਜਾ ਰਿਹਾ। ਜਿਨ੍ਹਾਂ ਦੋਸ਼ੀਆਂ ਨੇ ਇਹ ਨਿਰਦੋਸ਼ ਲੋਕਾਂ ਨੂੰ ਮਾਰਿਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਤਾਂ ਕੀ ਹੋਣੀ ਸੀ, ਕੀ ਦਿਵਾਉਣੀ ਸੀ ਇਹਨਾਂ ਲੋਕਾਂ ਨੇ? ਸਿਰਫ ਇਹ ਕਹਿ ਦਿੱਤਾ ਜੀ ਫਲਾਨਾ ਧਰਮ ਪੁੱਛ ਕੇ ਗੋਲੀ ਮਾਰੀ ਹੈ, ਜਾਣੀ ਕਿ ਬਹੁਤ ਵੱਡੀ ਸਿਆਸਤ ਹੋ ਰਹੀ ਆ। ਇਹ ਅੱਜ ਦਾ ਨਹੀਂ, ਇਹ ਹਮੇਸ਼ਾ ਹੁੰਦਾ ਰਿਹਾ ਕਿ ਜਦੋਂ ਵੀ ਬੰਦੇ ਮਰਦੇ ਆ, ਜਦੋਂ ਵੀ ਕੋਈ ਲੋਕ ਮਾਰਦੇ ਆ, ਚਾਹੇ ਆਪਣੀ ਧਰਤੀ ਤੇ ਹੋਵੇ ਚਾਹੇ ਕੋਈ ਵਿਦੇਸ਼ ਦੀ ਧਰਤੀ ਤੇ ਹੋਵੇ, ਤਾਂ ਫਿਰ ਉਹਨਾਂ ਨੂੰ ਹਿੰਦੂ, ਮੁਸਲਮਾਨ ਤੇ ਸਿੱਖ ਈਸਾਈਆਂ ਦੇ ਨਾਲ ਰਲ ਕੇ ਜਿਹੜਾ ਰਲਾ ਕੇ ਜਿਹੜਾ ਉਹਨਾਂ ਨੂੰ ਫਿਰ ਇਹ ਕਿਵੇਂ ਸਰਕਾਰਾਂ ਬਣਾਉਂਦੇ ਨੇ, ਕਿਤੇ ਧਰਮ ਦੇ ਨਾਂ ਤੇ, ਕਿਤੇ ਜਾਤ ਦੇ ਨਾਂ ਤੇ, ਕਿਤੇ ਕਿਸੇ ਦੇ ਨਾਂ ਤੇ। ਇਹ ਤੁਹਾਨੂੰ ਹੁਣ ਸੋਚਣਾ ਪਊਗਾ ਕਿ ਅੱਜ ਬੇਸ਼ੱਕ ਚਲੋ ਉਹ ਨਿਰਦੋਸ਼ੇ ਲੋਕਾਂ ਨੂੰ ਮਾਰਨਾ ਬਹੁਤ ਵੱਡਾ ਪਾਪ ਕੀਤਾ ਉਹ ਬੰਦਿਆਂ ਨੇ, ਪਰ ਹੁਣ ਦੋ ਦੇਸ਼ਾਂ ਦੇ ਵਿਚਾਲੇ ਜੋ ਜੰਗ ਚੱਲੇਗੀ ਜਾਂ ਚੱਲ ਰਹੀ ਹੈ ਜਾਂ ਚੱਲਣ ਦੀ ਸੰਭਾਵਨਾ ਹੋ ਰਹੀ ਆ, ਪਾਕਿਸਤਾਨ ਤੇ ਭਾਰਤ ਦੀ ਜੰਗ ਦਾ ਨਫਾ ਨੁਕਸਾਨ ਕਿਹਨੂੰ ਹੋਣਾਗਾ? ਆਮ ਲੋਕਾਂ ਨੂੰ। ਮਰਦੇ ਪੁੱਤ ਮਾਵਾਂ ਦੇ ਆ, ਉਧਰ ਵੀ ਮਰਨਗੇ ਇੱਧਰ ਵੀ ਮਰਨਗੇ। ਤੇ ਸਾਡੇ ਰਾਜਨੀਤਿਕ ਲੋਕਾਂ ਨੇ ਕੁਰਸੀਆਂ ਤੇ ਬੈਠ ਕੇ ਸਾਰਾ ਤਮਾਸ਼ਾ ਵੇਖੀ ਜਾਣਾਗਾ। ਉਸ ਤੋਂ ਬਾਅਦ ਜੋ ਕੁਝ ਹੋਣਾਗਾ, ਫਿਰ ਵੋਟਾਂ ਹੋਣੀਆਂ ਨੇ, ਉਹਦੇ ਵਿੱਚ ਇਹ ਲੋਕ ਨੇ ਇਹਨਾਂ ਦੇ ਨਾਂ ਤੇ ਫਿਰ ਇਹ ਕਿਵੇਂ ਫਿਰ ਵੋਟਾਂ ਲੈਣਗੇ। ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾਗਾ, ਬਿਲਕੁਲ ਉਹਨਾਂ ਸੱਚ ਕਿਹਾ ਹੈਗਾ।
ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਬਾਰੇ ਵੀ ਗੱਲਬਾਤ ਕਰਦੇ ਆ। ਪਹਿਲਾਂ ਤੁਹਾਨੂੰ ਮੈਂ ਉਹ ਵੀਡੀਓ ਸੁਣਾ ਦਾਂ, ਫਿਰ ਅੱਗੇ ਗੱਲਬਾਤ ਕਰਦੇ ਆਪਾਂ।
ਬਾਬਾ ਜੀ ਕੀ ਕਹਿੰਦਾ ਸੀ ਥੋੜੇ ਦਿਨ ਪਹਿਲਾਂ ਗੰਜੜ ਜਿਹਾ ਅਮਿਤ ਸ਼ਾਹ ਸੰਸਦ ਦੇ ਅੰਦਰ, ਹੈ ਨਾ, ਸੰਤ ਭਿੰਡਰਾਂਵਾਲੇ ਦਾ ਨਾਂ ਲੈਂਦਾ ਸੀਗਾ, ਅੰਮ੍ਰਿਤਪਾਲ ਨੂੰ ਕੋਟ ਕਰਦਾ ਸੀਗਾ ਵੀ ਅਸੀਂ ਫੜ ਲਿਆ ਜੀ, ਤੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਦਾ ਜੇਲ੍ਹ ਦੇ ਅੰਦਰ। ਜਿਨ੍ਹਾਂ ਨੂੰ ਫੜਨਾ ਸੀਗਾ, ਜਿਨ੍ਹਾਂ ਨੂੰ ਰੋਕਣਾ ਸੀਗਾ ਪਹਿਲਗਾਮ ਦੇ ਅੰਦਰ, ਉਹ ਤਾਂ ਤੁਹਾਡੇ ਤੋਂ ਰੁਕੇ ਨਹੀਂ ਹੈਗੇ। ਅੰਨ੍ਹੇ ਹੱਤਿਆ ਦੀ ਤੁਸੀਂ ਵਾਰ ਕਰਨਾ ਜਾਣਦੇ ਹੋ। ਅੰਮ੍ਰਿਤਪਾਲ ਨੇ ਤਾਂ ਹਜੇ ਕੋਈ ਹਥਿਆਰ ਨਹੀਂ ਚੱਕੇ ਸੀਗੇ, ਉਹ ਤਾਂ ਰਾਜ ਦੀ ਗੱਲ ਕਰਦਾ ਸੀ, ਨਸ਼ੇ ਤੋਂ ਦੂਰ ਹੋਣ ਦੀ ਗੱਲ ਕਰਦਾ ਸੀ। ਜਿਨ੍ਹਾਂ ਨੇ ਹਥਿਆਰ ਚੱਕੇ ਸੀ ਆਤੰਕਵਾਦੀ, ਉਹ ਤਾਂ ਰੁਕੇ ਨਹੀਂ ਤੁਹਾਡੇ ਤੋਂ, ਉਹ ਨਿਰਦੋਸ਼ੀ ਮਾਰਤੇ ਉੱਥੇ, ਦੇਸ਼ ਦਾ ਨਾਸ ਕਰਤਾ ਇਹਨਾਂ ਅਮਿਤ ਸ਼ਾਹ ਮੋਦੀ ਵਰਗੇ ਗੰਦਾਂ ਨੇ। ਧਰਮ ਦੇ ਨਾਂ ਤੇ ਇੰਨਾ ਗੰਦ ਪਾਤਾ। ਕਦੇ ਤੁਸੀਂ ਰੇਹੜੀ ਦਾ ਪੁੱਛ ਕੇ ਵੀ ਯਾਰ ਰੇਹੜੀ ਕਿਹਦੀ ਹੈ, ਇਹਦੇ ਤੋਂ ਸਮਾਨ ਲੈਣਾ, ਇਹਦੇ ਤੋਂ ਨਹੀਂ ਲੈਣਾ। ਧਰਮ ਦੀ ਇੰਨੀ ਗੰਦੀ ਰਾਜਨੀਤੀ ਤੁਸੀਂ ਸਟਾਰਟ ਕਰਤੀ, ਮਾਈਨੋਰਟੀਜ਼ ਨਾਲ ਤੁਸੀਂ ਧੱਕਾ ਕਰਨ ਲੱਗੇ। ਠੀਕ ਹੈ, ਜਿਹੜਾ ਆਪਣੇ ਧਰਮ ਦੀ ਗੱਲ ਕਰਦਾ ਉਹਨੂੰ ਚੱਕ ਕੇ ਤੁਸੀਂ ਜੇਲ੍ਹਾਂ 'ਚ ਡੱਕ ਦਿੰਦੇ ਹੋ, ਜਿਹੜਾ ਰੋਕਣਾ ਚਾਹੁੰਦੇ ਉਹਨੂੰ ਰੋਕ ਲੈਂਦੇ। ਅਸੀਂ ਤਾਂ ਬਥੇਰਾ ਕਿਹਾ ਇਲੈਕਸ਼ਨਾਂ ਦੇ ਅੰਦਰ ਵੀ ਭਾਈ ਇਹ ਦੇਸ਼ ਦਾ ਨਾਸ ਕਰਨ ਤੇ ਲੱਗੇ ਹੋਏ ਨੇ, ਦੇਸ਼ ਨੂੰ ਵੇਚਣ ਤੇ ਲੱਗੇ ਹੋਏ, ਪਰ ਨਾ, ਕਲੰਨਾ ਦਾ ਦੇਸ਼ ਹੈ ਇਹ, ਇਹਨਾਂ ਨੂੰ ਕਿੱਥੇ ਸਮਝ ਆਉਂਦੀ ਆ। ਉਹ ਮਰ ਗਏ ਉੱਥੇ ਨਿਰਦੋਸ਼ੀ ਪਹਿਲਗਾਮ ਦੇ ਅੰਦਰ, ਧਰਮ ਦੀ ਰਾਜਨੀਤੀ ਦੀ ਭੇਂਟ ਚੜੇ ਨੇ। ਸ਼ਰਮ ਆਉਣੀ ਚਾਹੀਦੀ ਆ। ਔਰ ਜਿਨ੍ਹਾਂ ਨੇ ਮਾਰੇ, ਕਿਉਂਕਿ ਜਿਹੜੇ ਨਿਰਦੋਸ਼ੀਆਂ ਨੂੰ ਮਾਰਦੇ ਨੇ, ਇਨਸਾਨੀਅਤ ਦਾ ਕਤਲ ਕਰਦੇ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੋਇਆ ਕਰਦਾ। ਜੇ ਅਸੀਂ ਕਿਸੇ ਧਰਮ ਨਾਲ ਇਹਨੂੰ ਅਟੈਚ ਕਰਾਂਗੇ ਨਾ, ਇਹ ਧਰਮ ਦਾ ਕਸੂਰ ਨਹੀਂ ਹੈਗਾ, ਇਹ ਤਾਂ ਸੋਚ ਹੁੰਦੀ ਹੈ ਗੰਦੀ। ਪਰ ਗੰਦ ਇਹ ਪਾਇਆ ਹੋਇਆ ਸਾਰਾ ਅਮਿਤ ਸ਼ਾਹ ਵਰਗੇ, ਮੋਦੀ ਵਰਗੇ ਗੰਦਾਂ ਦਾ, ਜਿਹੜੇ ਧਰਮ ਦੇ ਨਾਂ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ।
ਇਹ ਸੀ ਨਮਦੀਪ ਵਾਟਰ ਕੈਨਨ ਵਾਲਾ, ਜਿਹਨੇ ਕਿ ਕੈਨਨ ਦੇ ਮੂੰਹ ਮੋੜੇ ਸੀ ਕਿਸਾਨੀ ਮੋਰਚੇ ਵਿੱਚ ਜਦੋਂ ਦਿੱਲੀ ਮੋਰਚਾ ਲੱਗਿਆ। ਹਰਿਆਣੇ ਦਾ ਇਹ ਨੌਜਵਾਨ ਆ, ਇਹਨੇ ਮੋਦੀ ਤੇ ਅਮਿਤ ਸ਼ਾਹ ਨੂੰ ਜਿਹੜਾ ਵੰਗਾਰਿਆ, ਸਰੇਆਮ ਲਾਹਨਤਾਂ ਪਾਈਆਂ ਨੇ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆਂਗਾ ਕਿ ਆਤੰਕੀ ਦਾ ਕਿਸੇ ਦਾ ਧਰਮ ਨਹੀਂ ਹੁੰਦਾ। ਅੱਤਵਾਦੀ ਨਿਰਦੋਸ਼ੀਆਂ ਨੂੰ ਮਾਰਦੇ ਆ, ਤੇ ਮਾਰਦੇ ਕੌਣ ਆ, ਕੌਣ ਆਉਂਦਾ ਕੌਣ ਆ? ਹੋ ਸਕਦਾ ਕਿ ਇਹਦੇ ਪਿੱਛੇ ਸਰਕਾਰਾਂ ਦਾ ਹੱਥ ਨਿਕਲ ਆਵੇ, ਕਿਉਂਕਿ ਬੜਿਆ ਵੱਡੇ ਵੱਡੇ ਜਿਹੜੇ ਕਿ ਕਾਂਡ ਹੋਏ ਨੇ, ਕਤਲ ਹੋਏ ਨੇ, ਚਾਹੇ ਉਹ ਛੱਤੀਸਗੜ੍ਹ ਦੇ ਵਿੱਚ ਹੋਵੇ, ਚਿੱਟੀ ਸਿੰਘਾਪੁਰ ਦੇ ਵਿੱਚ ਹੋਵੇ, ਗੋਧਰਾ ਕਾਂਡ ਹੋਵੇ, ਹੋਰ ਬੜੇ ਕਾਂਡ ਨੇ ਜਿਨ੍ਹਾਂ ਦੇ ਪਿੱਛੇ ਸਰਕਾਰਾਂ ਦਾ ਹੱਥ ਨਿਕਲਦਾਗਾ। ਹਿੰਮਤ ਕਰਕਰੇ ਨੇ ਕਿਤਾਬ ਲਿਖੀ ਆ, ਉਹਦੇ ਵਿੱਚ ਦੱਸਿਆਗਾ ਕਿ ਕਿਵੇਂ ਸਰਕਾਰ ਨੇ ਆਪਣੀ ਹੀ ਫੌਜੀਆਂ ਤੋਂ ਕਿਵੇਂ ਜਿਹੜਾ ਸਿੱਖਾਂ ਨੂੰ ਮਰਵਾਇਆ ਤੇ ਮੁਸਲਮਾਨਾਂ ਨੂੰ ਮਰਵਾਇਆ। ਤੇ ਦੂਸਰੀ ਗੱਲ ਕਰਦੇ ਆਪਾਂ ਬਿਕਰਮਜੀਤ ਮਜੀਠੀਏ ਦੀ। ਮਜੀਠੀਆ ਕਹਿ ਲਓ, ਇਹਦਾ ਨਾਂ ਹੀ ਬੜਾ ਵੱਡਾ ਜਿਹਾ।
ਅੱਜ ਇਹ ਆਪਣੇ ਆਪ ਨੂੰ ਵੱਡਾ ਦੇਸ਼ ਭਗਤ ਆ, ਕਹਿੰਦਾ ਜੀ ਸਾਨੂੰ ਦਿਓ। ਇੱਕ ਹੋਰ ਬੈਠਾਗਾ ਇਹਦੇ ਨਾਲ, ਉਹ ਕਹਿੰਦਾ ਸਾਨੂੰ ਇੰਟੈਲੀਜੈਂਸੀਆਂ ਦਾ ਸਾਨੂੰ ਸੰਭਾਓ। ਉਹ ਅੱਜ ਤੱਕ ਤੁਸੀਂ ਪੰਜ ਵਾਰ ਪੰਜ ਵਾਰੀ ਮੁੱਖ ਮੰਤਰੀ ਬਣਿਆ ਤੁਹਾਡਾ ਤਾਇਆ ਚਾਚਾ ਤੁਹਾਡਾ, ਜੋ ਵੀ ਮਰਜ਼ੀ ਕਹਿ ਲਓ, ਪ੍ਰਕਾਸ਼ ਬਾਦਲ, ਤੇ ਉਦੋਂ ਕਿੱਥੇ ਸੀ ਤੁਸੀਂ? ਜਿੰਨਾ ਗੰਦ ਤੁਹਾਡੇ ਰਾਜ ਦੇ ਵਿੱਚ ਪਿਆ ਉਹਨਾਂ ਤੇ ਕਿਸੇ ਦੇ ਪਏ ਹੀ ਨਹੀਂ। ਤੁਸੀਂ ਨਸ਼ਿਆਂ ਦਾ ਹੜ੍ਹ ਪੰਜਾਬ ਦੇ ਵਿੱਚ ਲਿਆਉਣ ਵਾਲੇ ਤੁਸੀਂ ਹੋ, ਬੇਅਦਬੀਆਂ ਦੇ ਦੋਸ਼ੀਆਂ ਨੂੰ ਪੁਸ਼ਤ ਪਨਾਹ ਕਰਨ ਵਾਲੇ ਤੁਸੀਂ ਹੋ, ਪੰਜਾਬ ਦੇ ਵਿੱਚ ਕਤਲੋ ਗਾਰਤ ਕਰਾਉਣ ਵਾਲੇ ਤੁਸੀਂ ਹੋ। ਅੱਜ ਮਜੀਠੀਆ ਕਹਿੰਦਾ ਮੈਨੂੰ ਦਿਓ। ਅੱਜ ਅੰਮ੍ਰਿਤਪਾਲ ਦੀਆਂ ਚੈਟ ਤੇ ਰਿਕਾਰਡਿੰਗਾਂ ਜਿਹੜੀਆਂ ਨੇ, ਇਹ ਬੜਾ ਕੁਝ ਹੈਕ ਕੀਤਾ ਜਾ ਰਿਹਾ ਏਜੰਸੀਆਂ ਵੱਲੋਂ। ਜਿਹੜੀ ਚੈਟ ਆ, ਉਹ ਮੁੰਡਾ ਕਹਿ ਰਿਹਾ ਕਿ ਮੇਰੇ ਕੋਲ ਤਾਂ ਮੋਬਾਈਲ ਨਹੀਂ ਸੀ ਉਸੇ ਦਿਨ ਜਿਸ ਨਾਲ ਚੈਟ ਹੋ ਰਹੀ ਆ। ਇਹਦਾ ਮਤਲਬ ਤੇ ਗਰੁੱਪ ਨੂੰ ਹੈਕ ਕੀਤਾ ਗਿਆ। ਇਹਦਾ ਮਤਲਬ ਜਿਹੜੀਆਂ ਰਿਕਾਰਡਿੰਗਾਂ ਕੀਤੀਆਂ ਨੇ ਮਜੀਠੀਆ ਤੇ ਅੱਜ ਤੁਸੀਂ ਏ ਆਈ ਦਾ ਕਮਾਲ ਦੇਖਿਓ, ਏ ਆਈ ਦਾ ਜ਼ਮਾਨਾ ਗਾ, ਜੋ ਮਰਜ਼ੀ ਬੁਲਾ ਲਓ ਤੁਸੀਂ, ਦੋ ਮੂੰਹ ਸ਼ਬਦ ਕੱਢੋ। ਆਹ ਗੀਤ ਵੇਖਿਆ ਹੁਣ ਤੁਸੀਂ, ਅੱਜ ਸਿੱਧੂ ਮੂਸੇਵਾਲੇ ਦਾ ਕਹਿੰਦੇ, ਹਰ ਇੱਕ ਕਹਿੰਦਾ ਗੀਤ ਆਇਆਗਾ, ਗੀਤ ਕਿਸੇ ਦਾ ਹੋਰ ਹੁੰਦਾ, ਆਵਾਜ਼ ਸਿੱਧੂ ਮੂਸੇਵਾਲੇ ਦੀ, ਐਂ ਲੱਗਦਾ ਕਿ ਸਿੱਧੂ ਮੂਸੇਵਾਲੇ ਨੇ ਨਵਾਂ ਗੀਤ ਕੱਢਿਆਗਾ। ਜਾਣੀ ਕਿ ਬੜੇ ਕਲਾਕਾਰ ਹਰ ਇੱਕ ਦੀ ਆਵਾਜ਼ ਕੱਢ ਸਕਦੇ ਆ, ਏ ਆਈ ਦਾ ਜ਼ਮਾਨਾ ਹੈਗਾ। ਇਹ ਰਿਕਾਰਡਿੰਗਾਂ ਭਾਈ ਮਜੀਠੀਆ ਕਿੱਥੇ ਸਾਂਭ ਕੇ ਰੱਖੀਆਂ ਸੀ? ਅੰਮ੍ਰਿਤਪਾਲ ਕਿੰਨੇ ਟਾਈਮ ਦਾ ਜੇਲ੍ਹ ਦੇ ਵਿੱਚ ਆ, ਤੇ ਉਦੋਂ ਕਿਉਂ ਨਹੀਂ ਦਿੱਤੀਆਂ ਜਦੋਂ ਤੇਰਾ ਜੀਜਾ ਸੁਖਬੀਰ ਪਿੱਟ ਪਿੱਟ ਕੇ ਮਰ ਗਿਆ ਕਿ ਭਾਈ ਅੰਮ੍ਰਿਤਪਾਲ ਦੇ ਖਿਲਾਫ ਉਹਨੇ ਜੰਗ ਲੜੀ ਆ, ਵਿਰਸਾ ਸਿੰਘ ਵਲਟੋਹੇ ਨੇ ਜੰਗ ਲੜੀ ਆ। ਜੇ ਤੇਰੇ ਕੋਲੇ ਉਦੋਂ ਸਭ ਕੁਝ ਹੁੰਦਾ ਤੂੰ ਉਦੋਂ ਕੱਢ ਦਿੰਦਾ, ਪਰ ਤੈਨੂੰ ਅੱਜ ਏ ਆਈ ਦੇ ਨਾਲ ਸਾਰਾ ਕੁਝ ਤੈਂ ਪਹਿਲਾਂ ਜਿਹੜਾ ਪਲਾਨ ਤਿਆਰ ਕੀਤਾ, ਸਭ ਕੁਝ ਬਣਾਇਆਗਾ। ਅੱਜ ਅੰਮ੍ਰਿਤਪਾਲ ਦੀ ਚੜ੍ਹਤ ਦੇ ਕੇ ਅੱਜ ਇੱਕ ਸਿੱਖ ਨੂੰ, ਅੱਜ ਅੰਮ੍ਰਿਤਪਾਲ ਸਿੰਘ ਨੂੰ ਵੇਖ ਕੇ ਤੁਹਾਡੇ ਸਾਰਿਆਂ ਦੇ ਕਲੇਜਿਆਂ 'ਚ ਅੱਗ ਲੱਗੀ ਹੋਈ ਆ। ਪਤਾ ਨਹੀਂ ਕਿਉਂ ਸੜਦੇ ਹੋ ਤੁਸੀਂ। ਜੇ ਉਹ ਨਿਰਦੋਸ਼ਾਂ ਤੇ ਜ਼ੁਲਮ ਕਰਨਾ ਵੱਡਾ ਪਾਪ ਆ, ਤੇ ਕਿਸੇ ਨੂੰ ਨਿਰਦੋਸ਼ੇ ਨੂੰ ਜੇਲ੍ਹ ਦੇ ਵਿੱਚ ਧੱਕਣਾ ਜਾਂ ਉਹਦੇ ਉੱਤੇ ਗਲਤ ਇਲਜ਼ਾਮ ਲਾਉਣੇ ਜਾਂ ਉਹਨੂੰ ਗਲਤ ਸਜ਼ਾਵਾਂ ਦੇਣੀਆਂ, ਇਹ ਵੀ ਬਹੁਤ ਵੱਡਾ ਪਾਪ ਆ। ਇਹ ਤੁਹਾਡੇ ਮਨਾਂ ਦੇ ਵਿੱਚ ਘਿਰਨਾ ਕਿ ਜਿਹੜੀ ਇਹ ਤੁਹਾਡੇ ਮਨਾਂ ਦੇ ਵਿੱਚ ਜੋ ਪਾਪ ਨੇ ਇਹ ਬਾਹਰ ਆਉਣੇ ਸ਼ੁਰੂ ਹੋ ਗਏ ਨੇ। ਹੁਣ ਲੱਗਦਾ ਕਿ ਜਿਹੜਾ ਮਜੀਠੀਏ ਦੇ ਮਗਰ ਸਿੱਟ ਬਣੀ ਆ, ਜਾਂਚ ਹੋਣੀ ਆ ਮਜੀਠੀਏ ਦੀ। ਹੁਣ ਭੱਜਿਆ ਫਿਰਦਾ ਹਾਈ ਕੋਰਟ ਕੰਨੀ ਭੱਜ ਗਿਆ। ਹਾਈ ਕੋਰਟ ਕਹਿੰਦਾ, ਸੁਪਰੀਮ ਕੋਰਟ ਕਹਿੰਦੀ ਆ ਕਿ ਜੇਕਰ ਤੂੰ ਸਿੱਟ ਦੇ ਸਾਹਮਣੇ ਨਾ ਆਇਆ, ਜੇ ਤੂੰ ਸੋਸ਼ਲ ਮੀਡੀਆ ਵੀ ਉੱਪਰ ਸਿੱਟ ਦੇ ਖਿਲਾਫ ਕੋਈ ਤਲਖੀ ਭਰਾ ਬਿਆਨਬਾਜ਼ੀ ਕੀਤੀ ਆ, ਤਾਂ ਤੇਰੀ ਜ਼ਮਾਨਤ ਰੱਦ ਹੋ ਜਾਊਗੀ। ਨਸ਼ੇ ਦੇ ਸੌਦਾਗਰ ਆ, ਪੰਜਾਬ ਦੇ ਵਿੱਚ ਬੇੜਾ ਗਰਕ ਕਰਨ ਵਾਲੇ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਕਹਾਉਂਦੇ ਆ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਭਾਈ ਅੰਮ੍ਰਿਤਪਾਲ ਸਿੰਘ ਨੇ ਆ ਜਾਣਾਗਾ, ਸਭ ਕੁਝ ਹੋ ਜਾਣਾਗਾ। ਤੁਸੀਂ ਐਨ ਐਸ ਏ ਲਗਾ ਲਓ, ਜੋ ਮਰਜ਼ੀ ਕਰ ਲਓ। ਇਹ ਉਹਨਾਂ ਦੇ ਵਕੀਲ ਆ ਮਾਨ ਸਿੰਘ ਖਾਰਾ ਨੇ ਵੀ ਕਿਹਾ, ਹਰਪਾਲ ਸਿੰਘ ਖਾਰਾ ਨੇ ਵੀ ਕਿਹਾ ਕਿ ਦੋ ਹਜ਼ਾਰ ਜੇਕਰ ਛੱਬੀ ਤੱਕ ਵੀ ਆਉਂਦਾਗਾ ਅਪ੍ਰੈਲ, ਕਿਉਂਕਿ ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਆ। ਬੇਸ਼ੱਕ ਉਹਨਾਂ ਕੋਲ ਟਾਈਮ ਥੋੜਾ ਰਹਿਣਾ, ਪਰ ਲੋਕਾਂ ਨੇ ਟਾਈਮ ਨਹੀਂ ਦੇਖਣਾ। ਜਦੋਂ ਚਾਰ ਲੱਖ ਪਲੱਸ ਵੋਟਾਂ ਦੇ ਨਾਲ ਜੇਲ੍ਹ ਦੇ ਵਿੱਚ ਬੈਠਾ ਅੰਮ੍ਰਿਤਪਾਲ ਜਿੱਤ ਸਕਦਾਗਾ, ਤੇ ਤੁਹਾਡੇ ਅੱਜ ਇਸ ਕਰਕੇ ਚਲੂਣੇ ਲੜਦੇ ਆ, ਇਸ ਕਰਕੇ ਮਿਰਚਾਂ ਲੜਦੀਆਂ ਕਿ ਉਹਦੇ ਦੋ ਐਮਪੀ ਆ, ਤੁਹਾਡੇ ਕੋਲੇ ਇੱਕ ਐਮਪੀ ਆ, ਤੇ ਇਸ ਕਰਕੇ ਤੁਹਾਨੂੰ ਹੱਥਾਂ ਪੈਰਾਂ ਦੀ ਸਾਰਿਆਂ ਨੂੰ ਪਈ ਹੋਈ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਦਿੱਤਾ। ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਿਆ ਕਿਤੇ ਤਾਂ ਤੁਹਾਡਾ ਖਾਤਮਾ ਹੋ ਜਾਣਾ, ਨਾਸ ਹੋ ਹੋ ਜਾਣਾ, ਤੁਹਾਨੂੰ ਇੱਕ ਸੀਟ ਵੀ ਨਹੀਂ ਆਉਣੀ। ਹੁਣ ਤਾਂ ਇੱਕ ਦੋ ਆਈ ਗਈਆਂ, ਅੱਜ ਤਾਂ ਇੱਕ ਸੀਟ ਆਈ ਗਈ ਬਠਿੰਡੇ ਵਾਲੀ, ਤਾਂ ਇਹ ਵੀ ਨਹੀਂ ਤੈਨੂੰ ਆਉਣੀ। ਤੁਸੀਂ ਅਮਰੀਕਾ ਕੈਨੇਡਾ ਵੱਲ ਭੱਜਣਾ, ਫਿਰ ਤੁਹਾਡੇ ਕੋਲੇ ਕੁਝ ਨਹੀਂ ਹੋਣਾ, ਤੁਹਾਡੇ ਕੋਲੇ ਕੋਈ ਮੈਂਬਰ ਵੀ ਨਹੀਂ ਜਿੱਤਣਾ, ਤੁਹਾਡਾ ਕੋਈ ਸਰਪੰਚ ਵੀ ਨਹੀਂ ਜਿੱਤਣਾ। ਤੁਹਾਡੇ ਅੱਜ ਹਾਲਾਤ ਇਹ ਹੋਏ ਪਏ ਨੇ। ਤੁਸੀਂ ਇਸ ਗੱਲ ਤੋਂ ਡਰਦੇ ਹੋ ਕਿ ਅਸੀਂ ਫਲਾਣੇ ਨੂੰ ਭੰਡ ਦਈਏ, ਉਹਦੀ ਕਿਰਦਾਰ ਕੁਸ਼ੀ ਕਰ ਲਈਏ। ਤੁਸੀਂ ਬਥੇਰੀਆਂ ਐਡਿਟ ਕਰਕੇ ਜਿਹੜੀਆਂ ਵੀਡੀਓ ਪਹਿਲਾਂ ਬਣਾਈਆਂ ਫੋਟੋਆਂ, ਅੰਮ੍ਰਿਤਪਾਲ ਇੱਥੇ ਵਗ ਗਿਆ, ਉੱਥੇ ਵਗ ਗਿਆ, ਉੱਧਰ ਵਗ ਗਿਆ, ਉੱਧਰ ਵਗ ਗਿਆ। ਬੜਾ ਸਰਕਾਰ ਤੇ ਤੁਸੀਂ ਦੋਨਾਂ ਨੇ ਰਲ ਕੇ ਜਿਹੜਾ ਜੋ ਕੁਝ ਕੀਤਾ ਲੋਕਾਂ ਦੇ ਸਾਹਮਣੇ ਆ, ਪਰ ਫਿਰ ਵੀ ਤੂੰ ਤੁਹਾਡੇ ਤੋਂ ਹੱਥੋਂ ਤੋਂ ਸਾਰਾ ਕੁਝ ਨਿਕਲ ਗਿਆ ਤੇ ਅਗਲਿਆਂ ਨੇ ਐਮਪੀ ਬਣਾ ਦਿੱਤਾ ਖਡੂਰ ਸਾਹਿਬ ਵਾਸੀਆਂ ਨੇ, ਤੇ ਸਰਬਜੀਤ ਸਿੰਘ ਖਾਲਸਾ ਜਿੱਤਦੇ ਨੇ। ਤੇ ਇਸ ਵੀਡੀਓ ਨੂੰ ਬਣੇ ਰਹੋ, ਤਦ ਤੱਕ ਜਲਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।